ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਗਰਮੀ ਦੀਆਂ ਤੋਹਫਾ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਹੈ ਤੇ ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ ਹੈਗਾ। ਭਦੌੜ ਤੋਂ ਤਪੇ ਨੂੰ ਜਾਈਏ ਬਾਈ, ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਨੈਣੇਵਾਲ ਦੇ ਜਮਾ ਅੱਡੇ ਦੇ ਉੱਤੇ ਬਾਈ ਦਾ ਘਰ ਹੈਗਾ। ਆਓ ਪੁੱਛ ਲੈਣੇ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈਠਦੇ ਨੇ ਕਿਹੜਾ ਸੂਆ ਹੁੰਦੀ ਹੈ?
ਇਹ ਤੀਜੇ ਸੂਏ ਸੂ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਬਸ ਇੱਕ ਦੋ ਦਿਨ ਲਊ ਜੀ।
ਇੱਕ ਦੋ ਦਿਨ ਲਊਗੀ।
ਹਾਂ, ਠੰਡੀ ਬਹੁਤ ਆ।
ਠੰਡੀ ਬਹੁਤ ਆ ਹਨਾ ਬਾਈ?
ਲੈ ਲੈ ਪਾਦੇ ਧਾਰਾਂ ਹੀ ਮਾਰੀ ਚੱਲ।
ਲੈ ਮੈਂ ਕਹਿੰਦਾ ਬਾਈ, ਅਗਲਾ ਕਹਿੰਦਾ ਬਰੀਟ ਨਾ ਬਾਈ, ਉਹ ਲੈ ਗੱਬਣ ਦੀਆਂ ਧਾਰਾਂ ਮਾਰਤੀਆਂ।
ਲੈ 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 ਪਾਦੇ ਲੈ, ਕੋਈ ਚੱਕਰ ਹੀ ਨਹੀਂ ਇਹਨੂੰ, ਨਾਲੇ ਸੂਣ ਵਾਲੇ ਕੋਈ ਵਾਸਤਾ ਨਹੀਂ।
ਬੱਲੇ। ਹੂੰ ਠੀਕ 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 ਠੀਕ।
ਲੈ ਲੈ, ਕੋਈ ਇੰਨੀ ਸੀ ਲਗਾ ਹੋਊਗੀ।
ਲੈ ਮੈਂ ਕਿਹਾ ਬਾਈ ਕਿਆ ਬਾਤ, ਨਹੀਂ ਰੀਸਾਂ ਯਾਰ।
ਲੈ ਲੈ ਲੈ
ਲੈ ਲੈ ਬਾਈ ਗੱਬਣ ਦੀਆਂ ਮਾਰਤੀਆਂ ਧਾਰਾਂ। ਲੈ ਆਰਡਰ ਦੇਖੋ ਬਾਈ, ਕਮਾਲ ਦਾ ਥਣ ਹਵਾਨਾ ਬੜਾ ਚੰਗਾ।
ਲੈ, ਕਿੱਧਰ ਦੀ ਮਰਜੀ ਬਹਿ ਜਾ, ਕੋਈ ਦੁੱਧ ਦਾ ਸਤਾਰਾਂ ਅਠਾਰਾਂ ਲੀਟਰ ਉਹ ਆਰਾਮ ਹੀ ਦੇ ਜਾਂਦੇ।
ਕੀ ਰਿਕਾਰਡ ਆ ਵੈਸੇ ਦੁੱਧ ਦਾ ਇਹਦਾ ਬਾਈ?
ਉਹ ਮਸ਼ੀਨ ਹੀ ਆ, ਦੁੱਧ ਵੀਹ ਕਿਲੋ ਦੇ ਦਿੰਦੀ ਆ।
ਮਸ਼ੀਨ ਹੀ ਆ ਦੁੱਧ ਵਾਲੀ ਤਾਂ। ਹੂੰ ਸਹੀ ਗੱਲ ਆ, ਮਸ਼ੀਨ ਹੀ ਆ ਕਿ ਫੈਟ ਦੀ ਪੂਰੀ ਫੁੱਲ ਚੰਗੀ ਆਉਣੀ ਆ।
ਹਾਂ, ਫੈਟ ਪੂਰੀ ਵਧੀਆ ਹੁੰਦੀ ਆ, ਨਾ ਗਰਮੀ ਮੰਨੇ।
ਗਰਮੀ ਬਿਲਕੁਲ ਨਹੀਂ ਮੰਨਣੀ, ਤੋਹਫਾ ਗਰਮੀਆਂ ਦਾ। ਬਰੀਡ ਵਾਈਜ਼ ਪੂਰੀ ਚੰਗੀ ਹੈ, ਠੰਡੀ ਸੀਲ ਤੁਹਾਡੇ ਸਾਹਮਣੇ। ਗੱਬਣ ਆ ਬਾਈ ਨੇ ਫਿਰ ਵੀ ਧਾਰਾਂ ਮਾਰਤੀਆਂ, ਥਣ ਥੋਣਾ ਚੱਲਦੇ ਆ।
ਆ ਜਾ।
ਧਾਰ ਗੱਬਣ ਦੀ ਦੇਖੋ ਬਈ ਕਿੰਨੀ ਵਧੀਆ ਆਈ ਆ ਹਨਾ, ਤਾਜੀ ਸੂਈ ਵਰਗੀ ਧਾਰ ਆਈ ਆ ਹੁਣੇ ਗੱਬਣ ਦੀ।
ਹਾਂ, ਪੂਰੀ ਵਧੀਆ। ਹੂੰ
ਹੂੰ ਤੋਰਾ ਤਾਰਾ ਬੈੜ ਦਾ ਚੰਗਾ, ਸੁਨੱਖੀ ਆ ਬੈੜ, ਠੀਕ ਆ ਬਾਈ। ਕੱਦ ਬੈੱਡ ਵੀ ਫੇਸ ਫੂਸ ਚੰਗਾ, ਮੱਝ ਦੀ ਰੀਸ ਕਰੂਗੀ ਬਾਈ ਹਨਾ।
ਹਾਂ, ਮੱਝ ਦੇ ਬਰਾਬਰ।
ਹਾਂ, ਮੱਝ ਵਾਂਗੂ ਫੈਂਟ ਆਊਗੀ, ਗਰਮੀ ਨਹੀਂ ਮੰਨਣੀ, ਯਾਦ ਬਰੀਡ ਫੁੱਲ ਚੰਗੀ ਆ, ਦੁੱਧ ਵੀ ਚੰਗਾ ਪਾ ਦੂ, ਭਾਂਡਾ ਬਹੁਤ ਚੰਗਾ ਲੱਗਿਆ ਬਾਈ।
ਸੀਲ ਬਹੁਤ ਆ। ਹਾਂ,
ਹੂੰ ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਜੀ ਬਸ ਆਪਾਂ ਜਾਇਜ਼ ਹੀ ਮੁੱਲ ਕਰਾਂਗੇ, ਛਪੰਜਾ ਹਜ਼ਾਰ ਰੁਪਏ ਜੀ।
ਛਪੰਜਾ ਹਜ਼ਾਰ ਰੁਪਇਆ।
ਹਾਂ ਹਾਂ, ਮਾਨਤਾਨ ਕਰਦੇ ਹਾਂ।
ਮਾਨਤਾਨ ਹੋ ਜੂ? ਛਪੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਠੰਡੀ ਬਹੁਤ ਆ, ਲੈ ਕਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਵਾਸਤੇ ਨਹੀਂ। ਲੈ ਇੱਧਰ ਦੀ ਬਹਿ ਜਾ, ਲੈ ਇੱਧਰ ਦੀ, ਲੈ ਪੋਰਾ ਹੀ ਨਹੀਂ।
ਲੈ ਬਾਈ ਮੈਂ ਕਹਿੰਦਾ ਕਿਆ ਬਾਤ ਆ, ਪੂਸ ਚੱਕ ਕੇ ਖੜਦੀ ਆ ਮੱਝ ਵੀ, ਇੰਨੀ ਠੰਡੀ ਸੀਲ ਨਹੀਂ ਹੁੰਦੀ।
ਲੈ ਲੈ, ਕੋਈ ਵਾਸਤਾ ਹੀ ਨਹੀਂ। ਲੈ, ਕੋਈ ਵਾਸਤਾ ਹੀ ਨਹੀਂ, ਪੋਰਾ ਹੀ ਨਹੀਂ।
ਲੈ ਮੈਂ ਕਹਿੰਦਾ ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ। ਮੁੱਲ ਛਪੰਜਾ, ਮਾਨਤਾਨ ਹੋ ਜਾਊਗਾ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਹੈ?
ਇਹ ਦੂਜਾ ਦੂਜਾ ਸੂਆ ਜੀ। ਇਹ ਲੈ ਜੂ ਜੀ ਪੰਜ ਸੱਤ ਦਿਨ ਲੈ ਜੀ, ਅੱਠ ਲੈ ਜੀ।
ਠੀਕ ਆ, ਠੰਡੀ ਬਹੁਤ ਆ ਨਾ।
ਠੰਡੀ ਬਹੁਤ ਆ ਇਹ ਵੀ। ਲੈ ਲੈ, ਹਾਂ, ਲੈ,
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ। ਲੈ ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਕੋਈ ਕੋਈ ਵਾਸਤਾ ਨਹੀਂ ਕਿੱਧਰ ਦੀ। ਲੈ,
ਕੱਦ ਵੱਡ, ਰੰਗ ਰੂਪ ਚਮਕ ਚਮਕ ਫੁੱਲ ਆ ਹਨਾ ਬਾਈ ਬੈਠ ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ।
ਫੁੱਲ ਚਮਕ ਪੂਰੀ ਪੂਰੀ ਠੰਡੀ ਆ,
ਜਾਤ ਬਰੀਡ ਇਹ ਵੀ ਸੇਮ ਆ, ਗਰਮੀ ਇਹਨੇ ਵੀ ਨਹੀਂ ਮੰਨਣੀ, ਫੈਟ ਇਹਦੀ ਵੀ ਫੁੱਲ ਚੰਗੀ ਆਊਗੀ, ਢਾਂਚਾ ਬਹੁਤ ਚੰਗਾ, ਪੱਧਰ ਆ, ਚਮਕ ਬਹੁਤ ਆ ਬੈੜ ਤੇ, ਸਮੀ ਪਲੀ ਆ, ਰਾਜੀ ਆ, ਖਾਦਾ ਪੀਤਾ ਦੱਸਦਾ ਬੈੜ ਦਾ।
ਪੂਰੀ ਚਮਕ ਵਾਲੀ ਬੈੜ ਆ।
ਉਹ ਚਮਕਾ ਨਾ ਬਈ, ਆਰਡਰ ਦੇਖੋ ਬਈ, ਢਿੱਲਾਂ ਦੱਸਦੀਆਂ, ਆਰਡਰ ਹੋਰ ਵੀ ਚੰਗਾ ਤਿਆਰ ਕਰ ਲੂ।
ਆਰਡਰ ਹਜੇ ਲੈ ਜੂ, ਸੱਤ ਕੁ ਦਿਨ ਲੈ ਜੂ, ਸੱਤ ਅੱਠ ਦਿਨ ਲੈ ਜੂ।
ਲੈ ਜੀ, ਮੈਂ ਕਹਿੰਦਾ ਦਿਨ ਬਹੁਤ ਪਿਆ ਹਜੇ ਨਾ ਬਈ, ਲਾ ਦੂ, ਮੈਂ ਕਹਿੰਦਾ ਪੰਡਾ ਲਾ ਦੂ ਹਨਾ ਬਈ।
ਹਾਂ, ਪੂਰੀ ਬਣ ਜਾਣਾ। ਦੁੱਧ ਦੇਊ ਅਠਾਰਾਂ ਕਿਲੋ, ਪਹਿਲੇ ਸੂਏ ਨੇ ਸੋਲਾਂ ਲੀਟਰ ਦੁੱਧ ਦਿੱਤਾ।
ਅੱਛਾ, ਹੂੰ, ਠੀਕ ਠੀਕ ਠੀਕ। ਰਿਕਾਰਡ ਵੀ ਦੁੱਧ ਦਾ ਬਾਈ ਨੇ ਬਹੁਤ ਚੰਗਾ ਦੱਸਿਆ, ਸੋਲਾਂ ਲੀਟਰ ਬਾਈ ਕਹਿੰਦਾ ਪਹਿਲੇ ਸੂਏ ਬਾਈਆਂ ਨੇ ਚੋਇਆ ਜਿੱਦਾਂ ਲਿਆਂਦੀ ਆ। ਆਰਡਰ ਦੇਖੋ ਲੈ, ਅਠਾਰਾਂ ਕੁ ਲੀਟਰ ਦੀ ਬਾਈ ਕਹਿੰਦਾ ਉਮੀਦ ਕਰਾਂਗੇ। ਥਣ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਬਹੁਤ ਪਈਆਂ। ਮੁੱਲ ਭਰਾ ਇਹਦਾ ਫਿਰ
ਮੁੱਲ ਬਸ ਇਹਦਾ ਸਤਵੰਜਾ ਹਜ਼ਾਰ ਰੁਪਏ ਜੀ।
ਸਤਵੰਜਾ ਹਜ਼ਾਰ ਰੁਪਇਆ, ਮਾਨ ਤਾਨ ਹੋ ਜੂ ਬਾਈ?
ਹਾਂ, ਮਾਨਤਨ ਦਾ ਪੂਰੀ ਪ੍ਰਿੰਟ ਵਾਲੀ ਆ ਪੂਰੀ ਬਸ।
ਸਤਵੰਜਾ ਹਜ਼ਾਰ ਰੁਪਇਆ ਮੁੱਲ ਆ, ਤੇ ਬਾਕੀ ਜਿਹੜਾ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜੂ। ਫਰੰਟ ਫਰੰਟ ਚੰਗਾ, ਕੱਦ ਵੱਡ ਯਾਦ ਬਰੀਡ ਫੁੱਲ ਚੰਗੀ ਆ, ਥਣ ਲੇਵਾ ਬੜਾ ਕਮਾਲ ਆ ਬਈ।
ਹਾਂ, ਮੂੰਹ ਦੇਖ।
ਨਗ ਭਰਾ ਕੋਲੇ ਦੋ ਸੀ, ਦੋਨੇ ਹੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।